ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਅਸੀਂ ਬਣਾਉਣ ਲੱਗੇ ਹਾਂ ਚਿੱਟੇ ਚਣੇ, ਤਾਂ ਉਹ ਬਣਾਇਓ ਅਸੀਂ, ਪਰ ਹੁਣ ਪੂਰੀਆਂ ਬਣਾਉਣ ਲੱਗੇ ਹਾਂ। ਠੀਕ ਹੈ, ਦਿਖਾਲਦੇ ਹਾਂ ਤੁਹਾਨੂੰ ਪੂਰੀਆਂ ਬਣਾਦੀਆਂ। ਚਲੋ ਮਿਲਦੇ ਹਾਂ। ਆਹ ਅਸੀਂ ਚਿੱਟੇ ਚਣੇ ਬਣਾਏ ਆ ਤੇ ਨਾਲ ਇੱਧਰ ਰੱਖ ਦਿੱਤਾ ਤੇਲ ਪੂਰੀਆਂ ਵਾਸਤੇ। ਵਿਹਲੇ ਵਿਹਲੇ ਬੈਠੇ ਸੀ, ਇਹ ਕਿ ਚੱਲ ਫਿਰ ਅੱਜ ਪੂਰੀਆਂ ਖਾਂਦੇ ਹਾਂ। ਇਹ ਆਟੇ ਦੀਆਂ ਪੂਰੀਆਂ, ਆਟੇ ਦੀਆਂ ਨਾ।
ਆਟੇ ਦੀ।
ਹਾਂ। ਤੇ ਆਹ ਲਓ, ਇੱਧਰ ਅਸੀਂ ਤੇਲ ਰੱਖ ਦਿੱਤਾ ਤੇ ਇੱਧਰ ਆ ਪੂਰੀਆਂ ਵੇਲ ਹੁੰਦੀਆਂ, ਰੋਟੀਆਂ ਵਾਲਾ ਹਾਲ। ਕਿਤੇ ਕਿਤੇ ਤਾਂ ਸੋਹਣੀ ਲੱਗਦੀ ਤੇਲ ਵਾਲੀ ਚੀਜ਼, ਤੇ ਰੋਜ਼ ਨਹੀਂ ਖਰੀ ਲੱਗਦੀ। ਕਦੀ ਕਦੀ ਦਿਲ ਕਰਿਆ ਤਾਂ ਕੀ ਕਰਨਾ। ਆਹ ਲਓ, ਪਰ ਆਟੇ ਦੀਆਂ ਵਧੀਆ ਦੂਜੇ ਦੀਆਂ ਮੈਦੇ ਨਾਲੋਂ। ਇਹ ਜੀ ਚੈੱਕ ਹੋਣ ਲੱਗਾ। ਹਾਂ, ਗਰਮ ਕਰ ਲਓ ਤੇ ਬਾਅਦ ਚ ਚੱਲ ਇਕੱਠੀਆਂ ਵਿੱਚ ਰਾੜ ਦੇਣੀਆਂ ਅਸੀਂ ਫਿਰ ਏਦਾਂ ਹੀ।
ਦੇਖਦੇ ਹਾਂ ਹੁਣ ਪਹਿਲੀ ਪੂਰੀ।
ਆ ਲਓ ਜੀ, ਬਣ ਗਈ ਪੂਰੀ, ਤਿਆਰ ਹੋ ਰਹੀ ਹੈ। ਖੁੱਲਣੀ ਚਾਹੀਦੀ ਵਾ ਪੂਰੀ ਇਹ। ਲਓ ਤਾਂ ਰੋਬਲ ਹਜੇ ਪੂਰੀ ਫੁੱਲੀ ਨਹੀਂ, ਪਰ ਸੋਹਣੀਆਂ ਲੱਗਦੀਆਂ ਇਹਨਾਂ ਨਾਲ, ਦੂਜੇ ਨਾਲ, ਚਿੱਟੇ ਚਣਿਆਂ ਨਾਲ ਵਧੀਆ ਲੱਗਦੀ ਹੈ, ਵੱਖਰਾ ਸਵਾਦ ਜਿਹਾ ਆ ਜਾਂਦਾ। ਤੇ ਨਾਲ ਹੋਵੇ ਪਿਆਜ਼ ਲਾਲ ਬਰੀਕ ਬਰੀਕ ਕੱਟੇ ਹੋਣ।
ਇਹ ਵੀ ਖੱਟਾ ਵੀ ਹੈ।
ਹਾਂ, ਖੱਟਾ ਵੀ ਹੈ, ਚੱਲ ਹੱਥ ਹੋ ਜਾਊਗੀ ਫਿਰ ਤਾਂ। ਤੇਲ ਤੋਂ ਭਰਾਵੋ ਬਚ ਕੇ। ਚਲੋ ਜੀ, ਇੱਕ ਹੋ ਗਈ ਤਿਆਰ। ਆਹ ਲਓ, ਇਹ ਹੁਣ ਲਾਵਾਂਗੇ। ਆਹ ਦੇਖੋ, ਲੈ ਆਹ ਭੁੱਲੀ ਮਾੜੀ ਜਿਹੀ। ਹੱਥ ਹੋ ਗਿਆ ਤਾਂ ਹੋਏ ਇੱਦਾਂ ਚਾਹੀਦੀ ਢਾਬੇ ਵਾਲਾ ਕੰਮ।
ਲਓ ਤਾਂ ਸਾਡੀ ਬੈਠੇ ਬੈਠੇ ਅੱਜ ਸਲਾਹ ਬਣ ਗਈ, ਇਹ ਕਿ ਚੱਲ ਅੱਜ ਪੂਰੀਆਂ ਖਾਂਦੇ ਆ, ਫਿਰ ਰੋਟੀ ਰਹਿਣ ਦਿੰਦੇ ਹਾਂ, ਪੂਰੀਆਂ ਬਣਾਉਂਦੇ ਆ। ਚਣੇ ਬਣੇ ਹੋਏ ਸੀ ਪਹਿਲਾਂ ਤੇ ਬਸ ਪੂਰੀਆਂ ਨੂੰ ਲੱਗ ਪਏ। ਲਓ ਤਾਂ ਹੋ ਗਈ ਆਟੇ ਦੀ ਵੀ ਲੱਗਦੀ ਆ ਆ ਆ। ਲਓ ਜੀ, ਫੁੱਲੀ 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 ਫੁੱਲ ਗਈ। ਇੱਦਾਂ ਚਾਹੀਦੀ ਆ। ਕਿਤੇ ਕਿਤੇ ਤਾਂ ਸਵਾਦ ਲੱਗਦੀਆਂ, ਇਹ ਨਹੀਂ ਰੋਜ਼ ਤੇਲ ਵਾਲੀ ਚੀਜ਼ ਨਹੀਂ ਖਰੀ ਲੱਗਦੀ। ਠੀਕ ਹੈ, ਹੁਣ ਡਰ ਵੀ ਲੱਗਦਾ ਭਰਾਵੋ ਬਹੁਤੇ ਤੇਲ ਵਾਲੀ, ਨਾ ਉਹ ਤੇਲ ਹੀ ਰਹੇ ਆ ਤੇ ਨਾ ਬੰਦੇ ਰਹੇ ਉੱਦਾਂ ਦੇ। ਹੁਣ ਤਾਂ ਬਿਮਾਰੀ ਚੱਲਦੀ ਜਾਂਦੀ ਭਰਾਵੋ। ਆਹ ਲਓ ਜੀ, ਇਹ ਹੋ ਗਈ ਤਿਆਰ। ਤੇ ਸਾਡੇ ਹਲਵਾਈ ਹਨ ਤੇ ਭਰਾਵੋ, ਇਹਦਾ ਦਿਲ ਕਰਦਾ ਰਹਿੰਦਾ ਜਦ ਨਾਲ ਸਾਨੂੰ ਵੀ ਖਿਲਾਉਂਦੀ ਆ ਇਹ।
ਮੈਂ ਤਾਂ
ਚਲੋ ਵਧੀਆ ਹੈ ਸਮਾਂ, ਬਹਾਨੇ ਨਾਲ ਕਮਾਦੀ ਦੇ ਭੁਲੇਖੇ ਕਿਤੇ ਕੀ ਕਹਿੰਦੇ ਹੁੰਦੇ, ਨਾਲ ਝਿੰਗੜਾਂ ਨੂੰ ਪਾਣੀ ਲੱਗ ਜਾਂਦਾ,
ਦਿਲ।
ਸਾਨੂੰ ਵੀ ਮਿਲ ਜਾਂਦੀ ਹੈ ਭਾਈ। ਵਧੀਆ ਵਧੀਆ, ਪਰ ਜਿਹੜੇ ਮੀਂਹ ਮੂੰਹ ਪੈਂਦਾ ਤੇ ਫੇਰ ਬਹੁਤ ਇੱਦਾਂ ਦੀਆਂ ਚੀਜ਼ਾਂ ਸਵਾਦ ਲੱਗਦੀਆਂ ਹਨਾ।
ਮੈਂ ਨਾ ਕੱਪੜੇ ਪਾਏ ਚੱਜ ਦੇ ਅਜੇ, ਜਿੱਦਾਂ ਸੁੱਤੀ ਉੱਠੀ ਉੱਤੇ।
ਚਲੋ ਆਹ ਲਓ ਜੀ, ਵਿੱਚ ਕੋਈ ਫੁੱਲਦੀਆਂ, ਵਿੱਚ ਕੋਈ ਫੁੱਲਦੀਆਂ ਵੀ ਹੈ ਨਹੀਂ।
ਨਹੀਂ, ਫੁੱਲ ਗਈ ਉਹ।
ਚਲੋ ਉੱਧਰ ਤਾਂ ਠੀਕ ਹੈ ਵੈਸੇ, ਮਾੜੀ ਵੀ ਇੰਨੀ ਹੈ ਨਹੀਂ, ਲਾਲ ਹੋ ਗਿਆ ਐਨ।
ਫੁੱਲ ਗਈ ਉਹ, ਆਪੇ ਬਿਠਾ ਲਈ। ਆ ਲੈ ਪੇੜੇ ਕਰਨਾ ਹੁੰਦਾ ਆਪਾਂ।
ਆ ਲਓ ਜੀ, ਇੱਥੇ ਰੱਖ, ਇੱਥੇ ਰੱਖ, ਹੋ ਗਈ ਹੱਥ।
ਫੁੱਲ ਗਈ ਆ।
ਹਾਂ, ਪੂਰੀ ਹੋ ਗਈ ਪੂਰੀ। ਚਲੋ ਆਹ ਲਓ। ਹੋਰ ਬਣਾਉਣੀ ਆ?
ਬਣਾ ਲੈਂਦੇ ਹਾਂ। ਪਤਾ ਨਹੀਂ ਹੁਣ ਕਿੰਨੀਆਂ ਬਣੀਆਂ, ਚਾਰ ਪੰਜ।
ਚਲੋ।
ਫੋਟੋ ਸਾਡੇ।
ਦੋ ਤਿੰਨ ਹੋਰ ਲਾ ਲੈਂਦੇ ਆ। ਚੱਲ, ਬਾਜੂ ਵੀ ਤਾਂ ਸਵੇਰੇ ਕੰਮ ਆ ਜਾਂਦੀ ਹੁਣ। ਆਹ ਲਓ। ਪੂਰੀਆਂ ਤਾਂ ਦੱਸ ਵਿੰਗੀ ਟੇਢੀ ਜਿੱਧਰ ਮਰਜ਼ੀ ਹੋਵੇ, ਇਹ ਕਿਹੜਾ ਜ਼ਰੂਰੀ ਹੁੰਦਾ ਬਈ ਗੋਲੇ ਹੀ ਚਾਹੀਦੀਆਂ।
ਕਈ ਤੇਲ ਵੀ ਲਾ ਲੈਂਦੇ ਆ।
ਆਹੋ, ਤੇਲ ਨਾਲ ਘੁੰਮਦੀ ਰਹੇ, ਥੱਲੇ ਨਾ ਲੱਗੇ।
ਦੇਖ ਲੈਣੀ।
ਇਹ ਹੁੰਦਾ ਆਹ ਯਾਰ, ਲੱਗੀ ਸਿੱਧੀ ਜਿੱਧਰ ਵੀ ਛਿਆਲ ਵਿੱਚ ਤੇਲ ਦੀ। ਆਹ ਲਓ। ਇਹ ਫੁੱਲ ਵੀ ਲੱਗਦੀ। ਆਹ ਲਓ ਜੀ, ਖੱਟਾ ਬੂੰਦੀ ਵਾਲਾ। ਇਹਦੇ ਵਿੱਚ ਪਾਇਆ ਸੀ ਪਿਆਜ਼, ਲੂਣ, ਮਿਰਚ, ਹੋਰ ਕੀ ਪਾਇਆ? ਖੀਰਾ।
ਖੀਰਾ, ਟਮਾਟਰ।
ਆਹ ਟਮਾਟਰ, ਸਾਰਾ ਕੁਝ ਪਾ ਲਿਆ ਵਿੱਚ ਇਹਦੇ। ਬਾਕੀ ਆਪਣਾ ਆਪਣਾ ਸਵਾਦ ਹੀ ਹੈ ਇਹ ਤਾਂ ਭਾਈ। ਤੇ ਆਹ ਹੋ ਗਈਆਂ ਸਾਡੀਆਂ ਪੂਰੀਆਂ। ਤੇ ਆਹ ਹੋ ਗਈ ਸਿਆਂ ਦੀ ਚਟਣੀ, ਹਰੇ ਸਿਆਂ ਦੀ ਚਟਣੀ ਹੋ ਗਈ ਜੀ। ਆਹ ਪੂਰੀਆਂ ਹੋ ਗਈਆਂ, ਆਹ ਦਹੀਂ ਹੋ ਗਿਆ, ਪਲੇਟ ਤਿਆਰ ਹੋ ਗਈ ਢਾਬੇ ਵਾਲੀ। ਤੇ ਆਹ ਚਿੱਟੇ ਚਣੇ ਤੇ ਆਹ ਹੋ ਗਿਆ ਪਿਆਜ਼। ਕੋਈ ਆਈਟਮ ਰਹਿ ਨਾ ਜਾਵੇ। ਪਾਓ ਤਾਂ। ਤੇ ਹੁਣ ਅਸੀਂ ਖਾਂਦੇ ਆ ਭਾਈ। ਆ ਜਾਓ ਮੇਰੇ ਭੈਣ ਭਰਾ, ਜਿਹੜੇ ਵੀ ਸਾਡੇ ਵੀਡੀਓ ਦੇਖਦੇ ਆ।
ਲਾਈਕ ਜ਼ਰੂਰ ਕਰਿਓ।
ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਠੀਕ ਹੈ। ਚਲੋ ਮਿਲਦੇ ਹਾਂ ਅਗਲੇ ਬਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। Okay, bye.